ਹਾਂਜੀ ਸੰਗਤ ਜੀ, ਅੱਜ ਵਿਚਾਰ ਕਰਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਹੁਕਮਨਾਮੇ ਸਿੰਘ ਸਾਹਿਬ ਦੇ ਆਦੇਸ਼ਾਂ ਦੇ ਸੰਬੰਧ ਵਿੱਚ। ਵਿਰਸਾ ਸਿੰਘ ਵਲਟੋਹਾ ਦੁਬਾਰਾ ਜਥੇਦਾਰ ਸਾਹਿਬ ਨੂੰ ਉਹਨੇ ਐਪਲੀਕੇਸ਼ਨ ਦਿੱਤੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜਾ ਉਹਨੂੰ ਅਕਾਲੀ ਦਲ ਦੇ ਵਿੱਚੋਂ ਤੇ ਗਿਆਨੀ ਰਘਬੀਰ ਸਿੰਘ, ਪੰਜ ਸਿੰਘ ਸਾਹਿਬਾਨਾਂ ਨੇ ਬਾਹਰ ਦਾ ਰਸਤਾ ਦਿਖਾਇਆ ਸੀ ਕਿ ਉਹਨੂੰ ਵਾਪਸ ਉਸ ਆਦੇਸ਼ ਨੂੰ ਭਾਵ ਰੱਦ ਕੀਤਾ ਜਾਵੇ। ਤੇ ਕੁਝ ਦਿਨ ਪਹਿਲਾਂ ਦੋਸਤੋ, ਰਣਜੀਤ ਸਿੰਘ ਗੌਰੇ ਮਸਕੀਨ, ਜਿਹੜਾ ਪਟਨਾ ਸਾਹਿਬ ਦਾ ਜਥੇਦਾਰ ਹੈ, ਉਹਨੂੰ ਵੀ ਮਾਫ ਕੀਤਾ ਗਿਆ। ਉਸ ਤੋਂ ਪਹਿਲਾਂ ਜਿਹਦੇ ਉੱਤੇ ਬਹੁਤ ਹੀ ਮੰਦਭਾਗਾ ਰੇਪ ਦਾ ਕੇਸ ਸੀ ਤੇ ਉਹਦੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਘੁੰਮੀ ਸੀ, ਉਹ ਸਾਰੇ ਲੋਕਾਂ ਦੀਆਂ ਉਹਨੇ ਨੀਵੀਆਂ ਪਵਾਤੀਆਂ ਸੀ, ਇੰਨੀ ਬੇਸ਼ਰਮੀ ਦਵਾਈ ਸੀ, ਉਹ ਸੀ ਸੁੱਚਾ ਸਿੰਘ ਲੰਗਾਹ। ਉਹਨੂੰ ਵੀ ਪੰਥ ਦੇ ਵਿੱਚੋਂ ਬਾਹਰ ਕੱਢਿਆ ਗਿਆ ਸੀ। ਹੁਣ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸੰਗਤਾਂ ਨੇ ਲੰਗਾਹ ਨੂੰ ਵੀ ਬੋਲਦਾ ਦੇਖਿਆ ਹੋਣਾ। ਜਿੱਦੇ ਸੁਖਬੀਰ ਬਾਦਲ ਦੀ ਚੋਣ ਹੋਈ ਹੈ, ਉਹਦੇ ਵੀ ਦੇਖਿਆ ਹੋਣਾ, ਤੇ ਜਿਹੜਾ ਪਹਿਲਾਂ ਬਜਟ ਅਜਲਾਸ ਹੋਇਆ, ਉਹਦੇ ਵਿੱਚ ਵੀ ਦੇਖਿਆ ਹੋਣਾ। ਇੱਕ ਤੇ ਉਹਦੀ ਸਪੀਚ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹ ਸੁਖਬੀਰ ਸਿੰਘ ਬਾਦਲ ਜੀ ਨੂੰ ਕਹਿ ਰਿਹਾ ਹੈ ਕਿ ਉਂਗਲਾਂ ਤੇ ਗਿਣਤੀ ਕਰਨ ਵਾਲੇ ਜਿਹੜੇ ਬੰਦੇ ਆ ਨਾ, ਉਹ ਕ੍ਰਾਂਤੀ ਲਿਆਉਂਦੇ ਹੁੰਦੇ ਆ, ਭਾਵ ਸਾਡੇ ਵਰਗੇ ਬੰਦੇ। ਉਹ ਆਪ ਦੇ ਆਪ ਨੂੰ ਵਿੱਚ ਗਿਣਦਾ ਹੈ। ਤੇ ਹੁਣ ਦੋਸਤੋ, ਕ੍ਰਾਂਤੀ ਉਹ ਕਿਹੜੀ ਲੈ ਕੇ ਆਇਆ ਹੈ ਤੇ ਕਿਹੜੀ ਲੈ ਕੇ ਆਉਣੀ ਚਾਹੁੰਦਾ ਹੈ, ਉਹ ਸਾਰੇ ਲੋਕ ਜਾਣਦੇ ਆ। ਤੇ ਪਰ ਉਹਨੂੰ ਕੋਈ ਰੋਕਣ ਟੋਕਣ ਵਾਲਾ ਕੋਈ ਨਹੀਂ ਸੀ। ਤੇ ਮੈਂ ਅੱਜ ਗੱਲ ਕਰਦਾ, ਜਿਹੜੇ ਹੁਕਮਨਾਮੇ ਜਾਰੀ ਹੁੰਦੇ ਐ, ਕਿ 6 ਮਹੀਨੇ ਪਹਿਲਾਂ ਕਿਸੇ ਬੰਦੇ ਨੂੰ ਬਾਹਰ ਕੱਢਿਆ ਗਿਆ ਹੋਵੇ ਤੇ 6 ਮਹੀਨਿਆਂ ਤੋਂ ਬਾਅਦ ਦੂਜਾ ਜਥੇਦਾਰ ਆ ਕੇ ਉਸ ਬੰਦੇ ਨੂੰ ਵਾਪਸ ਲੈ ਲੇ, ਇਹ ਤਾਂ ਫਿਰ ਲੋਕਾਂ ਦੇ, ਸਿੱਖ ਸੰਗਤਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਤੋਂ ਸਿਵਾਏ ਕੁਝ ਵੀ ਨਹੀਂ। ਇਹ ਤੇ ਫਿਰ ਅਕਾਲ ਤਖਤ ਸਾਹਿਬ ਗੁਰੂ ਹਰਗੋਬਿੰਦ ਮਹਾਰਾਜ ਦਾ ਜਿਹੜਾ ਸੱਚਾ ਤੇ ਸੁੱਚਾ ਅਕਾਲ ਤਖਤ ਹੈ, ਉਹਦੇ ਨਾਲ ਵੀ ਇੱਕ ਪ੍ਰਕਾਰ ਦੀ ਹੇਰਾਫੇਰੀ ਹੈ।
ਕੀ ਕੋਈ ਸੰਗਤਾਂ ਤੋਂ ਸਰਵੇ ਕਰਵਾਇਆ ਜਾਂਦਾ ਹੈ ਇਹੋ ਜਿਹੇ ਪਾਪੀ ਬੰਦਿਆਂ ਵਾਸਤੇ ਜਿਹੜੇ ਕੱਢੇ ਹੁੰਦੇ ਆ ਪੰਥ ਚੋਂ? ਤੁਸੀਂ ਖੁੱਲਾ ਸਰਵਾ ਕਰਾਓ। ਹੁਣ ਤੇ ਸੋਸ਼ਲ ਮੀਡੀਆ ਦਾ ਯੁੱਗ ਹੈ, ਜਥੇਦਾਰ ਸਾਹਿਬ ਬੋਲ ਕੇ 2 ਮਿੰਟਾਂ ਦੀ ਵੀਡੀਓ ਪਾ ਦੇ ਕਿ ਸਿੱਖ ਸੰਗਤ ਜੀ ਦੱਸੋ, ਇਹਨੂੰ ਵਾਪਸ ਪੰਥ ਵਿੱਚ ਲਈਏ ਜਾਂ ਨਾ ਲਈਏ। ਜਿਹੜਾ ਬਹੁਮਤ ਦਾ ਫੈਸਲਾ ਹੋਵੇ ਸੰਗਤ ਦਾ, ਉਹ ਕਬੂਲ ਕਰ ਲੇ, ਜਾਂ ਫਿਰ ਕੋਈ 10 ਜਾਂ 11 ਵਿਦਵਾਨਾਂ ਦੀ ਕੋਈ ਕਮੇਟੀ ਬਣਾ ਦਿੱਤੀ ਜਾਵੇ। ਕੋਈ ਕਮੇਟੀ ਨਹੀਂ ਬਣਾਉਣੀ, ਇਹੋ ਜਿਹੇ ਬੰਦਿਆਂ ਨੂੰ ਵਾਪਸ ਪੰਥ ਵਿੱਚ ਫਿਰ ਸ਼ਾਮਲ ਕਰ ਲੈਣਾ, ਇਹ ਬੜੀ ਨਮੋਸ਼ੀ ਦੀ ਗੱਲ ਹੈ। ਪਤਾ ਨਹੀਂ ਸਿਆਸੀ ਪਾਰਟੀਆਂ ਦੇ ਲੋਕ ਕਿਸ ਤਰ੍ਹਾਂ ਦਬਾਅ ਬਣਾਉਂਦੇ ਐ, ਕਿਸ ਤਰ੍ਹਾਂ ਪੰਥਕ ਸ਼ਖਸੀਅਤਾਂ ਨੂੰ ਵਰਤਦੇ ਐ ਕਿ ਉਹਨਾਂ ਦਾ ਜਿਹੜਾ ਮਿਆਰ ਹੈ ਉਹ ਬਿਲਕੁਲ ਖਤਮ ਕਰਕੇ ਰੱਖ ਦਿੰਦੇ ਐ। ਪਿਛਲੇ ਸਮੇਂ ਦੇ ਵਿੱਚ ਜਥੇਦਾਰ ਗੁਰਬਚਨ ਸਿੰਘ, ਜਿਹੜਾ 2012, 13, 15 ਦੇ ਵਿੱਚ ਜਥੇਦਾਰ ਸਾਹਿਬ ਸੀ, ਉਹਨੇ ਸਰਸੇ ਵਾਲੇ ਨੂੰ ਮਾਫੀ ਦਿੱਤੀ। ਉਹਦੇ ਨਾਲ ਗੁਰਮੁਖ ਸਿੰਘ ਜਥੇਦਾਰ ਤਲਵੰਡੀ ਸਾਬੋ ਵਾਲਾ, ਮੱਲ ਸਿੰਘ ਜਥੇਦਾਰ ਉਹਦੇ ਨਾਲ, ਤੇ ਦੂਜੇ ਜਥੇਦਾਰ ਦੋ ਦੇ ਨਾਲ ਹੋਰ ਸਿੰਘ ਸਾਹਿਬ, ਪੰਜ ਨੇ ਮਾਫੀ ਦਿੱਤੀ। ਹਸਰ ਕੀ ਹੋਇਆ ਦੋਸਤੋ? ਪਰ ਖੁੱਲ ਕੇ ਬਾਅਦ ਦੇ ਵਿੱਚ ਜਥੇਦਾਰ ਗੁਰਮੁਖ ਸਿੰਘ ਨੇ ਸਭ ਕੁਝ ਦੱਸ ਦਿੱਤਾ ਕਿ ਸਾਥੋਂ ਮਾਫੀ ਕਿਵੇਂ ਦਵਾਈ ਗਈ, ਕਿਵੇਂ ਸਾਡੀ ਧੌਣ ਤੇ ਗੋਡਾ ਰੱਖਿਆ ਗਿਆ। ਪਰ ਕੀ ਬੰਦਾ ਆਪਣੇ ਅਹੁਦੇ ਦੇ ਪਿੱਛੇ ਇੰਨਾ ਜ਼ਿਆਦਾ ਡਿੱਗ ਪੈਂਦਾ ਹੈ ਸਵਾਰਥਾਂ ਪਿੱਛੇ ਕਿ ਉਹ ਧਾਰਮਿਕ ਸੰਸਥਾਵਾਂ ਦਾ ਘਾਣ ਕਰ ਦਿੰਦਾ ਹੈ। ਅਕਾਲ ਤਖਤ ਸਾਹਿਬ ਐਡੀ ਵੱਡੀ ਸਾਡੀ ਸੰਸਥਾ, ਇੱਕ ਗੁਰਮਤਾ ਉਸ ਤੋਂ ਵੀ ਵੱਡੀ ਸੰਸਥਾ, ਸਰਬੱਤ ਖਾਲਸਾ ਉਸ ਤੋਂ ਵੀ ਵੱਡੀ ਸੰਸਥਾ। ਪਰ ਦੋਸਤੋ, ਅੱਜ ਕੱਲ ਗੁਰਮਤੇ ਦਾ ਹੁਣ ਪੰਜ ਸਿੰਘਾਂ ਦਾ ਜਿਹੜਾ ਗੁਰਮਤਾ ਹੁੰਦਾ ਹੈ ਤੇ ਅਕਾਲ ਤਖਤ ਸਾਹਿਬ ਦੀ ਕੀ ਮਾਣ ਮਰਜ਼ਾਦਾ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਕਿਸ ਤਰ੍ਹਾਂ ਦੀ ਬਣ ਰਹੀ ਹੈ ਆਉਣ ਵਾਲੇ ਸਮੇਂ ਦੇ ਵਿੱਚ। ਲੋਕ ਦੇਖ ਰਹੇ ਹੈ ਕਿ ਕਿਵੇਂ ਬੰਦਿਆਂ ਨੂੰ ਕੱਢਿਆ ਜਾ ਰਿਹਾ ਹੈ ਤੇ ਕਿਵੇਂ ਵਾਪਸ ਬੁਲਾਇਆ ਜਾ ਰਿਹਾ ਹੈ। ਗੌਰੇ ਮਸਕੀਨ ਰਣਜੀਤ ਸਿੰਘ ਨੂੰ ਵਾਪਸ ਬੁਲਾਉਣਾ ਕਿੰਨਾ ਕੁ ਜ਼ਰੂਰੀ ਸੀ? ਉਹਨੂੰ ਦੁਬਾਰਾ ਪਟਨਾ ਸਾਹਿਬ ਦਾ ਜਥੇਦਾਰ ਲਾਉਣਾ, ਕੀ ਪੰਥ ਦੇ ਵਿੱਚੋਂ ਚੰਗੀਆਂ ਸ਼ਖਸੀਅਤਾਂ ਮੁੱਕ ਗਈਆਂ ਸੀ? ਉਹਦੇ ਬਰਾਬਰ ਦਾ ਕੋਈ ਵਿਦਵਾਨ ਹੈ ਹੀ ਨਹੀਂ ਸੀ ਜਿਹੜਾ ਪਟਨਾ ਸਾਹਿਬ ਜਥੇਦਾਰੀ ਦੇ ਲਾਇਕ ਸੀ? ਉਹਨੂੰ ਲਾਇਆ ਗਿਆ ਤੇ ਨਾਲ ਦੀ ਨਾਲ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਇੱਥੋਂ ਵਾਲੇ ਪ੍ਰਬੰਧਕਾਂ ਨੂੰ ਉਹਨਾਂ ਨੇ ਤਨਖਾਹੀਆ ਕਰਾਰ ਦਿੱਤਾ। ਉਹਦੇ ਵਿੱਚ ਸਿੱਖਾਂ ਦੀ ਹਾਸੋਹੀਣੀ ਸਥਿਤੀ ਬਣਾਉਣ ਵਾਲੇ ਕੌਣ ਬੰਦੇ ਹੈ?
ਇਹੀ ਬੰਦੇ ਚੱਲਦੇ ਆਏ ਆ 1978 ਤੋਂ, ਨਿਰੰਕਾਰੀ ਕਾਂਡ ਤੋਂ ਲੈ ਕੇ 84 ਦਾ ਕਾਂਡ ਵਾਪਰਿਆ, ਅਕਾਲ ਤਖਤ ਢਹਿਆ, ਕੁਝ ਨਹੀਂ ਹੋਇਆ ਇਹੋ ਜਿਹੇ ਲੋਕਾਂ ਨੂੰ, ਸਾਰੇ ਜਿਉਂਦੇ ਫਿਰਦੇ ਐ। ਬਾਅਦ ਦੇ ਵਿੱਚ ਸਗੋਂ ਵੱਡੇ ਵੱਡੇ ਅਹੁਦੇ ਮਾਣੇ, ਦਿੱਲੀ ਨਾਲ ਸਮਝੌਤੇ ਕਰੇ। ਅੱਜ ਵੀ ਕੁਰਸੀ ਵਾਸਤੇ ਜਿਹੜੀ ਮਰਜ਼ੀ ਪਾਰਟੀ ਨਾਲ ਸਮਝੌਤਾ ਕਰਨਾ ਪੈ ਜੇ, ਤਿਆਰ ਬੈਠੇ ਐ। ਪਰ ਇਹੋ ਜਿਹੇ ਜਰ ਅਕਾਲ ਤਖਤ ਦੇ ਹੁਕਮਨਾਮੇ ਇਸ ਤਰ੍ਹਾਂ ਉਹਨਾਂ ਦੀ ਮਾਣ ਮਰਯਾਦਾ ਭੰਗ ਕਰਨੀ ਬਹੁਤ ਮੰਦਭਾਗਾ ਫੈਸਲਾ ਹੈ। ਹੁਣ ਵਿਰਸਾ ਸਿੰਘ ਵਲਟੋਹੇ ਦਾ ਮੀਡੀਆ ਵਿੱਚ ਆ ਰਿਹਾ ਕੱਲ੍ਹ ਦਾ ਕਿ ਉਹਨੂੰ ਵੀ ਮਾਫ ਕੀਤਾ ਜਾ ਰਿਹਾ ਹੈ। ਕੀ ਫਿਰ ਜਿਹੜੇ ਪੁਰਾਣੇ ਜਥੇਦਾਰ ਸੀ, ਉਹਨਾਂ ਦੀ ਕੋਈ ਅਹਿਮੀਅਤ ਰਹਿ ਗਈ? ਜਾਂ ਜਿਹੜਿਆਂ ਨੂੰ ਅੱਜ ਕੁਲਦੀਪ ਸਿੰਘ, ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ, ਜਿਹੜਿਆਂ ਨੂੰ ਅੱਜ ਕੋਈ ਸਜ਼ਾ ਲਾਉਣਗੇ ਜਾਂ ਆਦੇਸ਼ ਕਰਨਗੇ, ਉਹਦੀ ਕੋਈ ਅਹਿਮੀਅਤ ਹੈਗੀ ਹੈ? ਜਦੋਂ ਜਥੇਦਾਰ ਕੁਲਦੀਪ ਸਿੰਘ ਚਲੇ ਗਏ, ਦੂਜਾ ਜਥੇਦਾਰ ਆ ਕੇ ਸਾਰੇ ਵਾਪਸ ਲੈ ਲੂਗਾ। ਕੀ ਫਾਇਦਾ ਹੋਇਆ? ਤੇ ਜਿਹੜੀਆਂ ਚੀਜ਼ਾਂ ਨੂੰ ਅਸੀਂ ਸਜ਼ਾ ਕਹਿੰਦੇ ਆ, ਉਹ ਨਹੀਂ ਸੰਗਤਾਂ ਦੇ ਸਮਝ ਵਿੱਚ ਆਉਂਦੀ। ਜਪਜੀ ਸਾਹਿਬ ਦੇ ਪਾਠ ਕਰਨੇ, ਭਾਂਡੇ ਮਾਂਜਣੇ, ਝਾੜੂ ਮਾਰਨਾ, ਇਹਨੂੰ ਸਜ਼ਾ, 99% ਲੋਕ ਇਹਨੂੰ ਸੇਵਾ ਮੰਨਦੇ ਆ। ਅਰਦਾਸਾਂ ਕਰਦੇ ਆ ਗੁਰੂ ਦੇ ਚਰਨਾਂ 'ਚ ਵੀ ਸੱਚੇ ਪਾਤਸ਼ਾਹ, ਸਾਨੂੰ ਜੋੜਿਆਂ ਦੀ ਸੇਵਾ ਮਿਲੇ, ਸਾਨੂੰ ਝਾੜੂ ਦੀ ਸੇਵਾ ਮਿਲੇ, ਸਾਨੂੰ ਬਰਤਨਾਂ ਦੀ ਸੇਵਾ ਮਿਲੇ। ਪਰ ਅਸੀਂ ਉਹਨਾਂ ਨੂੰ ਉਹ ਸੇਵਾ ਲਾਉਣੇ ਆ ਕਿ ਸਜ਼ਾ ਲਾਉਣੇ ਆ, ਜਿਹੜੇ ਬੰਦੇ ਦੋਸ਼ੀ ਹੁੰਦੇ ਆ? ਇਹ ਬਹੁਤ ਮੰਦਭਾਗਾ ਵਰਤਾਰਾ ਹੈ। ਜਿਹੜਾ ਵਿਧੀ ਵਿਧਾਨ ਹੈ, ਬਣਨਾ ਚਾਹੀਦਾ ਹੈ। ਇੱਕ ਸਰਬੱਤ ਖਾਲਸਾ, ਸਾਰੀਆਂ ਦੇਸਾਂ ਵਿਦੇਸਾਂ ਦੀਆਂ ਸੰਗਤਾਂ ਸਰਬੱਤ ਖਾਲਸਾ ਸੱਦਣ, ਉਹਦੇ ਵਿੱਚ ਜਿਹੜੀਆਂ ਸਜ਼ਾਵਾਂ ਲੱਗਣੀਆਂ ਚਾਹੀਦੀਆਂ ਦੋਸ਼ੀ ਬੰਦਿਆਂ ਨੂੰ, ਉਹ ਸਜ਼ਾ ਦੇ ਰੂਪ ਵਿੱਚ ਨਾ ਹੋਣ, ਉਹ ਬਕਾਇਦਾ ਤੌਰ ਤੇ ਸਜ਼ਾ ਹੋਵੇ। ਜਿਵੇਂ ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਕੋਰੜੇ ਮਾਰੇ ਜੰਡ ਦੇ ਦਰਖਤ ਨਾਲ ਕਰੀਰ ਨਾਲ ਬੰਨ੍ਹ ਕੇ, ਉਸੇ ਤਰ੍ਹਾਂ ਅੱਜ ਕਿਉਂ ਨਹੀਂ ਮਾਰੇ ਜਾ ਸਕਦੇ? ਪਰ ਅੱਜ ਅਕਾਲੀ ਫੂਲਾ ਸਿੰਘ ਵਰਗਾ ਚਿਹਰਾ ਤੇ ਉਹਦੇ ਵਰਗਾ ਬੰਦਾ ਮਿਲੂ ਕਿੱਥੋਂ? ਅੱਜ ਸਾਰੇ ਸਿਆਸਤ ਦੇ ਵਿੱਚੋਂ ਪੈਦਾ ਹੋਈਆਂ ਪਦਵੀਆਂ ਕੀ ਸਜ਼ਾਵਾਂ ਦੇ ਸਕਦੀਆਂ? ਉਹ ਤੇ ਸੇਵਾ ਹੀ ਲਾ ਸਕਦੀਆਂ ਛੋਟੀ ਮੋਟੀ, ਉਹ ਵੀ 2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ ਮਾਫ ਕਰ ਦਿੰਦੇ ਆ।
ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਮਸਲਾ, ਇੰਨੇ ਸਾਲ ਉਹਨਾਂ ਦੇ ਉੱਤੇ ਰੋਕ ਕਿਉਂ ਲਾਈ ਗਈ? ਕਿਉਂ ਲਾਈ ਗਈ? ਕਿਉਂ ਦੀਵਾਨ ਰੋਕੇ ਗਏ? ਜੇ ਰੋਕੇ ਗਏ ਸੀ, ਫਿਰ ਜਥੇਦਾਰ ਕੁਲਦੀਪ ਸਿੰਘ ਨੇ ਉਹਨਾਂ ਨੂੰ ਸਜ਼ਾ ਕਿਉਂ ਨਹੀਂ ਕੋਈ ਲਾਈ? ਜੇ ਉਹਨਾਂ ਨੇ ਮਾਫੀ ਮੰਗੀ ਹੈ ਤੇ ਮੰਗੀ ਕਾਹਦੀ ਹੈ? ਜੇ ਉਹ ਸਰੋਵਰਾਂ ਦੇ ਵਾਸਤੇ, ਭੋਰਿਆਂ ਵਾਸਤੇ, ਗੁਰੂ ਵਾਸਤੇ ਗਲਤ ਬੋਲਦੇ ਸੀ, ਫਿਰ ਉਹਨਾਂ ਨੂੰ ਸਜ਼ਾ ਕਿਉਂ ਨਹੀਂ ਲਾਈ ਗਈ? ਉਹਨਾਂ ਤੋਂ ਸਪਸ਼ਟੀਕਰਨ ਕਿਉਂ ਨਹੀਂ ਲਿਆ ਗਿਆ? ਇਸ ਤਰ੍ਹਾਂ ਦੇ ਜਿਹੜੇ ਹਾਲਾਤ ਹੈ, ਉਹ ਪੰਥ ਦੇ ਵਿੱਚ ਦੁਬਿਧਾ ਪੈਦਾ ਕਰਨ ਵਾਲੇ ਬਣੇ ਹੋਏ ਹੈ। ਇਸ ਤਰ੍ਹਾਂ ਲੰਗਾਹ ਵਰਗੇ ਬੰਦੇ ਤੇ ਵਲਟੋਹਾ ਸਾਹਿਬ ਵਰਗੇ ਜਿਹੜੇ ਇਹੋ ਜਿਹੇ ਬੰਦੇ ਐ, ਇੱਕ ਜਥੇਦਾਰ ਨੇ ਕੱਢ ਦਿੱਤੇ, ਦੂਜੇ ਨੇ ਵਾਪਸ ਲੈ ਲਏ। ਮੇਰੀ ਉਹਨਾਂ ਨਾਲ ਕੋਈ ਸਿਆਸੀ ਰੰਜਿਸ਼ ਨਹੀਂ, ਨਾ ਕਦੇ ਵਿਰਸਾ ਵਲਟੋਹੇ ਨੂੰ ਮਿਲੇ ਆ, ਨਾ ਲੰਗਾਹ ਨੂੰ ਮਿਲੇ ਆ, ਪਰ ਜਥੇਦਾਰਾਂ ਦੀ ਅਹਿਮੀਅਤ ਦੀ ਗੱਲ ਹੈ ਕਿ ਇੱਕ ਪੰਜ ਸਿੰਘ ਸਾਹਿਬਾਨ ਨੇ ਫੈਸਲਾ ਕਰਿਆ, ਉਹ ਅੱਜ 6 ਮਹੀਨਿਆਂ ਬਾਅਦ ਪਲਟਿਆ ਜਾ ਰਿਹਾ ਹੈ। ਇਹਦਾ ਆਧਾਰ ਕੀ ਰਹਿ ਗਿਆ? ਲੋਕਾਂ ਦੇ ਵਿੱਚ ਹਾਸੋਹੀਣੀ ਸਥਿਤੀ ਨਾ ਬਣਾਈ ਜਾਵੇ। ਜਥੇਦਾਰ ਕੁਲਦੀਪ ਸਿੰਘ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਤੁਸੀਂ ਬਹੁਤ ਉੱਚੇ ਰੁਤਬੇ ਤੇ ਬੈਠੇ ਹੋ, ਕਾਇਮ ਕਰ ਦਿਓ ਮਰਜ਼ਾਦਾ, ਜਿਹੜੇ ਸਿਧਾਂਤ ਆ ਉਹਨਾਂ ਨੂੰ ਕਾਇਮ ਰੱਖਿਓ। ਇਹ ਅਹੁਦੇ ਆਉਂਦੇ ਜਾਂਦੇ ਰਹਿੰਦੇ ਆ, ਕੋਈ ਗੱਲ ਨਹੀਂ। ਤੁਸੀਂ ਪਹਿਲਾਂ ਵੀ ਸੇਵਾ ਕਰਦੇ ਹੋ, ਚੰਗੇ ਪ੍ਰਚਾਰਕ ਹੋ ਤੇ ਬਾਅਦ ਵਿੱਚ ਵੀ ਤੁਸੀਂ ਰਹੋਗੇ, ਪਰ ਇਹ ਕੰਮ ਨਾ ਕਰਿਓ ਕਿ ਪੰਥ ਨੂੰ ਨਮੋਸ਼ੀ ਝੱਲਣੀ ਪਵੇ। ਇੰਨੀਆਂ ਕੁ ਬੇਨਤੀਆਂ ਸੀ ਦੋਸਤੋ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।